ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਪੰਦਰਾਂ ਅਗਸਤ ਹੈ ਜੀ। ਮੈਂ ਵੀਡੀਓ ਇੱਕ ਹੋਰ ਬਣਾਉਣੀ ਸੀ, ਅਗਰ ਅੱਜ ਮੈਂ ਨਹੀਂ ਛੱਡ ਸਕਿਆ ਉਹ ਵੀਡੀਓ ਤਾਂ ਮੈਂ ਕੱਲ੍ਹ ਪਾਵਾਂਗਾ। ਪੰਦਰਾਂ ਅਗਸਤ ਦੀ ਖਬਰ ਬਾਰੇ ਮੈਂ ਕਿਤੋਂ ਸੁਣ ਕੇ ਬਹੁਤ ਭਾਵੁਕ ਹੋਇਆ ਤੇ ਪਰ ਅੱਜ ਗੱਲ ਕਰਦੇ ਹਾਂ ਜੀ, ਅਰਦਾਸ ਕਰਾਂ, ਅ ਸਰਬੱਤ ਦੇ ਭਲੇ ਦੀ ਅਰਦਾਸ। ਜਿਹੜੀ ਵੀਡੀਓ ਆਈ ਹੈ ਉਹਦੇ ਬਾਰੇ ਮੈਂ ਬੋਲਿਆ ਸੀ ਤੇ ਕਈਆਂ ਨੇ ਥੱਲੇ ਕਮੈਂਟ ਕੀਤੇ ਆ ਭਈ ਕਿਹੜੀ ਖਬਰ ਹੈ। ਉਹ ਮੈਂ ਤੁਹਾਨੂੰ ਦੱਸਦਾ ਜੀ ਸਿਸਟਮ ਭਈ ਸਰਬੱਤ ਦੇ ਭਲੇ ਦੀ ਅਰਦਾਸ ਮੰਗ ਕੌਣ ਕੌਣ ਰਹੇ ਨੇ, ਹਨਾ? ਨਛੱਤਰ ਗਿੱਲ, ਨਛੱਤਰ ਗਿੱਲ ਦੀ ਪਹਿਲੀ ਪੁਰਾਣੀ ਵੀਡੀਓ ਦੇਖੋ, ਜਿਹਦੇ ਵਿੱਚ ਪਹਿਲੀ ਵਾਰ ਹੋਟਲ ਵੀ ਉਹਨੂੰ ਮੈਂ ਦਿਖਾਇਆ, ਪਹਿਲੀ ਵਾਰ ਉਹਨੂੰ ਲੈ ਕੇ ਆਪਣੇ ਦੂਰਦਰਸ਼ਨ ਕੇਂਦਰ ਜਲੰਧਰ ਵੀ ਮੈਂ ਗਿਆ ਤੇ ਗੁਰਮਿੰਦਰ ਕੈਂਡੋਵਾਲੂ ਮੈਂ ਰਿਕਾਰਡਿੰਗ ਵੀ ਲਗਾਈ ਸੀ ਪਿਛਲੀ ਵੀਡੀਓ 'ਚ, ਜਿਹੜੀ ਪਹਿਲਾਂ ਵੀਡੀਓ ਮੈਂ ਪਾਈ ਸੀ, ਤੇ ਹੋਰ ਕਈ ਚੀਜ਼ਾਂ। ਪਰ ਇਹਨਾਂ ਨੇ ਮੇਰਾ ਹੀ ਬਣਾਇਆ ਹੋਇਆ ਪ੍ਰੋਜੈਕਟ ਮੇਰੇ ਤੋਂ ਹੀ ਚੋਰੀ ਕਰਕੇ ਤੇ ਮੇਰੇ ਨਾਲ ਹੀ ਧੋਖਾ ਕਰਕੇ, ਇਹਨੇ ਤੇ ਸੁਰਿੰਦਰ ਥਾਂਦੀ ਇੱਕ ਹੁੰਦਾ ਸੀ, ਦੋਹਾਂ ਨੇ ਚੋਰੀ ਕਰਕੇ ਉਹ ਪ੍ਰੋਜੈਕਟ ਤੇ, ਗੁੱਸਾ ਨਾ ਕਰੀਂ ਤੈਨੂੰ ਪਿੱਛੋਂ ਆਵਾਜ਼ ਮਾਰੀ, ਉਹ ਗਾਇਆ ਕਿਸੇ ਹੋਰ ਸਿੰਗਰ ਨੇ ਸੀ, ਅਸਲਮ ਸਿੱਧੂ ਨੇ, ਤੇ ਉਸ ਤੋਂ ਇਹ ਸਟਾਰ ਬਣਿਆ। ਉਸ ਤੋਂ ਪਹਿਲਾਂ ਇਹਦੀਆਂ ਕਈ ਟੇਪਾਂ ਆ ਚੁੱਕੀਆਂ ਸੀ। ਮੈਂ ਬਹੁਤ ਵਾਰ ਇਹਦੀਆਂ ਕਰਤੂਤਾਂ ਦੱਸ ਸਕਿਆ, ਜਬਾਦ ਦੱਸ ਚੁੱਕਾ। ਤੇ ਸਰਬੱਤ ਦਾ ਭਲਾ ਉਹ ਮੰਗਦੇ ਆ ਜਿਹੜੇ ਦੋਸਤਾਂ ਦਾ ਬੁਰਾ ਕਰਦੇ ਆ, ਸਾਰਿਆਂ ਦਾ ਬੁਰਾ ਹੀ ਚਾਹੁੰਦੇ ਆ। ਉਹ ਦੂਜਾ ਬੰਦਾ ਉਹਦੇ ਚ ਪ੍ਰਿੰਸ ਆ, ਪ੍ਰਿੰਸ ਨੇ ਮੇਰੇ ਤੋਂ ਸਟੋਰੀ ਸੁਣੀ, ਉਹਦੇ ਬਾਰੇ ਹੀ ਮੈਂ ਪਾਇਆ। ਇਦਾਂ ਦੇ ਬੰਦੇ ਸਿਰਫ ਸਰਬੱਤ ਦੇ ਭਲੇ ਦੀ ਗੱਲ ਤਾਂ ਕਰ ਰਹੇ ਕਿਉਂਕਿ ਇਹਨਾਂ ਨੇ ਖਾਣਾ ਆ। ਪਿੱਛੇ ਮੈਚ ਚੱਲਦੇ ਆ, ਥੋੜ੍ਹੀ ਜਿਹੀ ਦਿੱਕਤ ਆਉਂਦੀ, ਉਹਦੇ ਲਈ ਮੈਂ ਚੁੱਪ ਕਰ ਜਾਂਦਾ ਜਦੋਂ ਉਹ ਬੋਲਦਾ। ਤੇ ਫਿਰ ਤੀਜਾ ਬੰਦਾ ਦੇਖ ਲਓ, ਪ੍ਰਿੰਸ ਬਾਰੇ ਵੀ ਦੱਸਦਾ ਵੀ ਕਿੰਨਾ ਠੱਗ ਚੋਰ। ਤੀਜਾ ਜਿਹੜਾ ਬੰਦਾ ਆ ਇਹਨਾਂ ਦੇ ਵਿੱਚ ਰੌਣੀ ਸਾਹਿਬ। ਰੌਣੀ ਸਾਹਿਬ ਜਦੋਂ ਮੁੰਬਈ ਆਏ ਆ, ਇਹ ਕਿਸੇ ਮੁੰਡੇ ਦੇ ਕਮਰੇ 'ਚ ਰਹੇ। ਉਹ ਮੁੰਡਾ ਸਟਰਗਲ ਲਈ ਵੀ ਹਰ ਜਗ੍ਹਾ ਨੂੰ ਆਪਣੀ ਬਾਈਕ ਤੇ ਲਿਜਾਂਦਾ ਰਿਹਾ ਤੇ ਬਹੁਤ ਆਪਣਾ ਜਿਹੜਾ ਘਰ ਸੀ ਉਹ ਘਰ ਵੀ ਉਹਨੇ ਇਹਨਾਂ ਨਾਲ ਸ਼ੇਅਰ ਕੀਤਾ ਹਨਾ, ਇਹਨਾਂ ਦੀ ਮਦਦ ਬਹੁਤ ਕੀਤੀ, ਇਹਨਾਂ ਦਾ ਸਾਥ ਦਿੱਤਾ। ਪਰ ਇਹਨਾਂ ਨੂੰ ਪੁੱਛ ਕੇ ਦੇਖੋ ਵੀ ਇਹਨਾਂ ਨੇ ਜੇ ਕਦੀ ਉਹਦਾ ਨਾਂ ਰਿਕਮੈਂਡ ਕੀਤਾ ਕਿਤੇ, ਕਿਤੇ ਉਹਦੀ ਗੱਲ ਕੀਤੀ, ਉਹਦੇ ਬਾਰੇ ਸੋਚਿਆ? ਨਹੀਂ ਸੋਚਦੇ।
ਕੈਪਟਨ, ਕੈਪਟਨ ਪਾਠਵ ਕੈਪਟਨ।
ਅਸੀਂ ਹਮੇਸ਼ਾ, ਮੈਂ ਆਪਣੀ ਗੱਲ ਕਰਾਂ ਤੇ ਮੈਂ ਹਮੇਸ਼ਾ ਸੋਚਦਾ ਰਿਹਾ, ਸਭ ਮਦਦ ਵੀ ਬਹੁਤ ਲੋਕਾਂ ਦੀ ਕੀਤੀ ਆ, ਪਰ ਉਹਦਾ ਸਿਲਾ ਕੀ ਭੁਗਤਣਾ ਪੈਂਦਾ ਹਨਾ, ਉਹ ਤੁਸੀਂ ਸਮਝ ਸਕਦੇ ਹੋ। ਫਿਰ ਉਹ ਉਹਦੇ ਨਾਲ ਹੀ ਇੱਕ ਖਬਰ ਮੈਂ ਪਾਈ ਸੀ ਕਿ ਪਾਕਿਸਤਾਨ ਵਾਲੇ ਉਹਨੂੰ ਗੱਪੀ ਕਹਿੰਦੇ ਆ, ਗੱਪੀ ਲਿਖਿਆ ਹੋਇਆ।
ਪਲੇਅਰ ਮਾਗਵलेला
ਇਸੇ ਟੀਮ ਦੀ ਹੋ ਸਕਦਾ ਗਿੱਪੀ ਭਾਈ ਸਾਹਿਬ ਨੂੰ ਨਾ ਬਿਲਕੁਲ ਕੁਝ ਵੀ ਪਤਾ ਹੋਵੇ, ਜਿਹੜੇ ਚੋਰ ਉਚੱਕੇ ਥੱਲੇ ਆ, ਪਰ ਉਹ ਗਿੱਪੀ ਭਾਈ ਸਾਹਿਬ ਇਸੇ ਬੱਗ ਚ ਆਉਂਦੇ ਆ ਤੇ ਆਟੇ ਨਾਲ ਪੜੇਥਣ ਵੀ ਲੱਗੀ ਜਾਂਦਾ, ਫਿਰ ਰਗੜਿਆ ਜਾਂਦਾ। ਤੇ ਮੈਂ ਤੁਹਾਨੂੰ ਦੱਸਦਾ ਵੀ ਉਹਦੇ ਵਿੱਚ ਜਿਹੜੀ ਗੱਪੀ ਵਾਲੀ ਗੱਲ ਹੈ ਉਹ ਇਹ ਹੈ ਵੀ ਜਾਂ ਤਾਂ ਪਾਕਿਸਤਾਨੀਆਂ ਨੇ ਇਹਨਾਂ ਦੀ ਉਹ ਫਿਲਮ ਦੇਖ ਲਈ, ਸ਼ੇਰਾਂ ਦੀ ਕੌਮ ਪੰਜਾਬੀ। ਸ਼ੇਰਾਂ ਦੀ ਕੌਮ ਪੰਜਾਬੀ ਦਾ ਟ੍ਰੇਲਰ ਕੱਟ ਕੇ ਪਾਇਆ ਨਹੀਂ ਆ, ਤੁਸੀਂ ਦੇਖ ਲਓ, ਮੈਂ ਨਾਲ ਉਹਦਾ ਸਕਰੀਨਸ਼ਾਟ ਲਗਾ ਰਿਹਾ।
ਉਹਦੇ ਵਿੱਚ ਮਸਤਾਨੇ ਦੇ ਸ਼ਾਟ ਚੱਕ ਲਏ। ਸੰਜੇ ਦੱਤ ਇੱਕ ਫਿਲਮ 'ਚ ਮੁਸਲਮਾਨ ਬਣਿਆ, ਉਹ ਫਿਲਮ ਦਾ ਨਾਮ ਮੈਂ ਭੁੱਲ ਗਿਆ, ਦੇਖੀ ਆ ਮੈਂ ਵੈਸੇ ਥੀਏਟਰ 'ਚ। ਉਹ ਸ਼ਾਟ ਚੱਕ ਲਏ, ਉਹ ਚੱਕ ਕੇ ਇੱਧਰੋਂ ਉੱਧਰੋਂ ਐਡਿਟ ਕਰਕੇ, ਇਹ ਇਹਨਾਂ ਦੇ ਹੀ ਬੰਦੇ ਹੁੰਦੇ ਆ। ਟ੍ਰੇਲਰ ਛੱਡਤਾ, ਦੇਖਣ ਨੂੰ ਐ ਲੱਗਦਾ ਉਹ, ਕਿਉਂਕਿ ਉਹ ਫਿਲਮ ਫਲਾਪ ਸੀ ਸੰਜੇ ਦੱਤ ਵਾਲੀ, ਨਹੀਂ ਕਿਨੇ ਦੇਖੀ ਸੀ, ਬਹੁਤ ਘੱਟ ਲੋਕਾਂ ਨੇ, ਉਹ ਚ ਮੁਸਲਮਾਨ ਬਣਿਆ ਤੇ ਉਹ ਟ੍ਰੇਲਰ ਛੱਡਤਾ। ਹੁਣ ਉਹ ਟ੍ਰੇਲਰ ਦੇ ਨਾਲ ਕਿੰਨੇ ਲੋਕ ਜੁੜ ਜਾਣੇ ਆ। ਬਾਅਦ ਦੇ ਵਿੱਚ ਉਸੇ ਤੇ ਆਪਣੀ ਫਿਲਮ ਦੀ ਨਹੀਂ ਪ੍ਰਮੋਸ਼ਨ ਕਰ ਲੈਣੀ। ਉਦਾਂ ਦੇ ਪੇਜ ਇਹਨਾਂ ਦੇ ਬੰਦੇ ਛੱਡੇ ਹੋਏ ਆ, ਫਿਲਮ ਹਾਈਲਾਈਟ ਕਰ ਰੱਖਣੀ ਤਦ ਤੱਕ ਇਹਨਾਂ ਨੇ ਫੁੱਲ। ਮਤਲਬ ਇਹਨਾਂ ਦੀਆਂ ਇਹ ਚੋਰੀਆਂ ਚਕਾਰੀਆਂ ਤੇ ਮੈਂ ਜਿਹੜਾ ਟਿੱਪਣੀ ਕਰਦਾ ਹੁੰਨਾ, ਜਿੰਨੇ ਬੰਦੇ ਵੀ ਆ, ਤੇ ਇਹ ਇਦਾਂ ਹੇਰਾ ਫੇਰੀਆਂ ਕਰਦੇ ਆ, ਪਬਲਿਕ ਨੂੰ ਉੱਲੂ ਬਣਾਉਂਦੇ। ਪਬਲਿਕ ਨੂੰ ਉੱਲੂ ਨਹੀਂ ਸਮਝਣਾ ਚਾਹੀਦਾ, ਪਬਲਿਕ ਨੂੰ ਉੱਲੂ ਨੇਤਾ ਤੇ ਅਭਿਨੇਤਾ ਸਮਝਦੇ ਆ ਔਰ ਪਬਲਿਕ ਨੂੰ ਇਹ ਸਮਝਣਾ ਚਾਹੀਦਾ। ਪਬਲਿਕ ਵਿਚਾਰੀ ਫਸ ਜਾਂਦੀ ਆ, ਹਨਾ? ਪਬਲਿਕ ਇਹ ਚੀਜ਼ਾਂ ਨੂੰ ਸਮਝੇ ਕਿ ਕਿੰਨੀ ਕੁ ਚੰਗੀ ਆ ਇਹ ਇਹ ਕੌਮ। ਤੇ ਇਹੀ ਕਹਾਣੀ ਸੀ। ਤੇ ਉਹ ਪਾਕਿਸਤਾਨੀਆਂ ਨੇ ਜਾਂ ਤਾਂ ਉਹ ਟ੍ਰੇਲਰ ਦੇਖ ਲਿਆ ਤੇ ਤਾਂ ਉਹਨੇ ਗਿੱਪੀ ਨੂੰ ਗਿੱਪ- ਗੱਪੀ ਲਿਖ ਦਿੱਤਾ। ਉਹ ਸਕਰੀਨਸ਼ਾਟ ਚੱਕ ਕੇ ਮੈਂ ਲਾਇਆ ਤੇ ਉਹ ਕਹਾਣੀ ਹੈ। ਤੇ ਜਿਹੜੀ ਪੰਦਰਾਂ ਅਗਸਤ ਦੀ ਕਹਾਣੀ ਹੈ, ਉਹ ਮੈਨੂੰ ਉੱਥੋਂ ਦੇ ਕੋਈ ਮੈਡਮ ਹੈ, ਕਿਸੇ ਕੁੜੀ ਨਾਲ ਡਾਕਟਰ ਨਾਲ ਬਲਾਤਕਾਰ ਹੋਇਆ, ਉਹ ਬਹੁਤ ਦੁਖਦਾਈ ਘਟਨਾ ਹੈ ਜੀ। ਉਹਦੇ ਬਾਰੇ ਅਸੀਂ ਵੀਡੀਓ ਪਾਵਾਂਗੇ। ਪਲੀਜ਼ ਉਹ ਹਿੰਦੀ 'ਚ ਵੀ ਹੋਈ ਤਾਂ ਉਹਨੂੰ ਸ਼ੇਅਰ ਜ਼ਰੂਰ ਕਰਿਓ ਯਾਰ। ਚੰਗੀਆਂ ਗੱਲਾਂ ਤੁਸੀਂ ਨਹੀਂ ਸੁਣਦੇ, ਪਰ ਪਲੀਜ਼ ਜ਼ਰੂਰ ਸੁਣਿਓ ਉਹਨੂੰ। ਮਿਹਰਬਾਨੀ, ਸ਼ੁਕਰੀਆ, thank you.